ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਜਗਜੀਤ ਸਿੰਘ ਕੁਤਬਾ। ਦੋਸਤੋ, ਅੱਜ ਆਪਾਂ ਚੱਲੇ ਆ ਵੋਟਾਂ ਦੇ ਸਫ਼ਰ ਤੇ। ਵੋਟਾਂ ਦੇ ਜਿਹੜੇ ਅ, ਰੁਝਾਨ ਕਿਸ ਤਰ੍ਹਾਂ ਨੇ, ਕਿਉਂਕਿ ਅ, ਵੋਟਾਂ ਨੇੜੇ ਆ ਰਹੀਆਂ ਨੇ। ਸੋ ਅੱਜ ਆਪਾਂ ਪਿੰਡ-ਪਿੰਡ ਜਾ ਕੇ ਜਿਹੜਾ ਵੋਟਾਂ ਦੇ ਬਾਰੇ ਅ, ਆਮ ਜਨਤਾ ਜਿਹੜੀ ਪਬਲਿਕ ਤੋਂ ਉਹਨਾਂ ਦੀ ਜਿਹੜੀ ਅ,
ਵੀਰੇ, ਪਹਿਲਾਂ ਤਾਂ ਧੰਨਵਾਦ ਤੁਹਾਡਾ ਸਾਡੇ ਪਿੰਡ ਆਇਆਂ ਦਾ।
ਜੀ।
ਅਸੀਂ ਵੋਟਾਂ ਪਾਵਾਂਗੇ ਭਗਵੰਤ ਮਾਨ ਨੂੰ, ਉਹ ਲਾਈਟ ਦੇ ਸਿਰ ਤੇ।
ਅੱਛਾ ਜੀ। ਅੱਛਾ ਜੀ।
ਨੌ ਵਜੇ ਲਾਈਟ ਆਉਂਦੀ ਆ ਦਿਨੇ ਦਿਨੇ।
ਜੀ ਜੀ
ਅੱਗੇ ਪੌਦਿਆਂ ਨੂੰ ਰਾਤ ਨੂੰ ਪਾਣੀ ਲਾਉਂਦੇ ਸੀ, ਰਲਾਉਂਦੇ ਵੀ ਰਾਤ ਨੂੰ ਸੀ, ਮੱਕੀਆਂ ਨੂੰ ਵੀ ਪਾਣੀ ਰਾਤ ਨੂੰ ਲਾਉਂਦੇ ਸੀ।
ਜੀ। ਅੱਛਾ ਜੀ। ਅੱਛਾ ਜੀ।
ਹੁਣ ਬਿੱਲ ਘਰ ਵਾਲੇ ਵੀ ਮਾਫ, ਖੇਤਾਂ 'ਚ ਚੌਵੀ ਘੰਟੇ ਲਾਈਟ।
ਠੀਕ ਹੈ ਜੀ। ਠੀਕ ਹੈ ਜੀ।
ਹੂੰ।
ਨਹੀਂ, ਵਿੱਚ ਵਿੱਚ ਕਈ ਪਿੰਡਾਂ ਦੇ ਵਿੱਚ ਇੱਥੇ ਆਪਣੇ ਨਾਲ ਦੇ ਪਿੰਡ ਅ, ਹਮੀਦੀ ਵਿਰੋਧ ਹੋਇਆ ਗਾ ਇਹਨਾਂ ਦਾ ਆਪਣਾ ਆਪ ਵਾਲੇ ਉਹਦੇ ਬਾਰੇ।
ਉਹ ਚੱਲ ਵਿਰੋਧ ਤਾਂ ਐਂ ਤਾਂ ਚੱਲੀ ਆ।
ਉਹ ਕੱਲੇ ਲਾਈਟ ਦੇ ਸਿਰ ਤੇ ਨਹੀਂ, ਉਹ ਭਲਾ ਦੀ ਦੂ- ਕੋਈ ਮਰਜ਼ੀ ਵਿਰੋਧ ਹੋਈ ਜਾਵੇ।
ਵਿਰੋਧ ਵੋਟ ਹੈਗੀ ਉੱਥੇ,
ਹਾਂ, ਕੱਲਾ ਵਿਰੋਧ ਵਾਲੇ ਹੀ ਨੇ ਵਿੱਚ ਬੰਦੇ।
ਵੋਟ ਵੋਟ ਹੈਗੀ।
ਅੱਛਾ, ਹੋਰ ਕਿਹੜੀਆਂ ਕਿਹੜੀਆਂ ਮਾਨ ਸਰਕਾਰ ਦੀਆਂ ਉਪਲਬਧੀਆਂ ਜਿਹੜੀਆਂ ਤੁਹਾਨੂੰ ਲੱਗਦੀਆਂ ਨੇ?
ਹਾਂ, ਸਾਨੂੰ ਤਾਂ ਸਾਰੀਆਂ ਵਧੀਆ ਨੇ, ਨਾ ਕੋਈ ਪੁਲਿਸ ਵਾਲਾ ਘੇਰਦਾ। ਅੱਗੇ ਕਿਤੇ ਉੱਥੇ ਚਲਾਨ ਕੱਟਦਾ, ਕਿਤੇ ਉੱਥੇ ਕੱਟਦਾ, ਸਾਰਾ ਕੰਮ ਪੂਰਾ ਵਧੀਆ ਸਿਸਟਮ ਨਾਲ ਚੱਲਦਾ।
ਅੱਛਾ ਜੀ। ਠੀਕ ਹੈ ਜੀ।
ਹਾਂ,
ਤੇ ਜੇ ਗੱਲ ਕਰ ਲਈਏ ਆਪਾਂ ਅ, ਕਿਸਾਨੀ ਦੇ ਤੌਰ ਤੇ, ਕਿਸਾਨੀ ਜਿਹੜੇ ਆਪਣੇ ਧਰਨੇ ਲੱਗ ਰਹੇ ਨੇ ਤੇ ਉਹ ਆਪਦੇ ਸਰਕਾਰ ਲੱਗ ਰਹੇ, ਉਹਦੇ ਬਾਰੇ ਕੀ ਕਹੋਗੇ ਫਿਰ?
ਉਹ ਵੀ ਸੋਚਦਾ ਤਾਂ ਬਹੁਤ ਆ ਵੀਰੇ, ਹਜੇ ਕੰਮ ਹੀ ਜਦ ਬਾਹਲਾ ਉਲਝਿਆ ਪਿਆ ਗਾ, ਹੌਲੀ ਹੌਲੀ ਸੈੱਟ ਕਰੂ, ਹਜੇ ਸਮਾਂ ਘੱਟ ਹੋਇਆ ਉਹਨੂੰ।
ਸਮਾਂ ਦੋ ਸਾਲ ਹੀ ਹੋਏ ਨੇ ਜੀ।
ਠੀਕ ਹੈ ਜੀ। ਓਕੇ। ਅ, ਹਾਂਜੀ ਬਾਪੂ ਜੀ, ਅ, ਕੀ ਨਾਂ ਤੁਹਾਡਾ?
ਰਣਜੀਤ ਸਿੰਘ ਜੀ।
ਅੱਛਾ, ਤੁਸੀਂ ਕਿਵੇਂ ਦੇਖਦੇ ਹੋ ਆਪ ਪਾਰਟੀ ਨੂੰ?
ਵਧੀਆ ਜੀ, ਆਮ ਆਦਮੀ ਪਾਰਟੀ ਵਧੀਆ, ਸਾਡੇ ਲਾਈਟ ਵਧੀਆ ਆਉਂਦੀ ਹੈ ਜੀ।
ਅੱਛਾ।
ਤੇ ਸਾਡੀ ਕਣਕ ਸਾਰੀ ਬੀਜੀ ਆ, ਵਧੀਆ, ਸਾਰਾ ਕੁਝ ਵਧੀਆ।
ਅ, ਪਿਛਲੀ ਵਾਰ ਵੋਟ ਕਿਹਨੂੰ ਪਾਈ ਸੀ?
ਪਿਛਲੀ ਵਾਰ ਵੀ ਅਸੀਂ ਉਹਨਾਂ ਨੂੰ ਹੀ ਪਾਈ ਸੀ।
ਅੱਛਾ ਜੀ।
ਆਮ ਆਦਮੀ ਪਾਈ ਸੀ।
ਤੇ ਕੀ ਲੱਗਦਾ ਵੀ ਐਤਕੀ ਜਿੱਤ ਜਾਣਗੇ?
ਚਲੋ।
ਠੀਕ ਹੈ ਜੀ। ਅੱਛਾ, ਠੀਕ ਹੈ।
ਕੰਮ ਦੇ ਸਿਰ ਤੇ ਜਿੱਤਣਗੇ ਜੀ।
ਹਾਂਜੀ ਬਾਪੂ ਜੀ, ਕੀ ਨਾਂ ਆਪਣਾ ਜੀ?
ਮੁਖਤਿਆਰ ਸਿੰਘ।
ਮੁਖਤਿਆਰ ਸਿੰਘ ਜੀ। ਅ, ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰਦੇ ਹੋ?
ਅਸੀਂ ਇਸੇ ਦੀ ਕਰਦੇ ਝਾੜੂ।
ਆਪ ਨੂੰ ਜੀ। ਠੀਕ ਹੈ ਜੀ। ਕਿਵੇਂ ਲੱਗਦਾ ਆਪ ਪਾਰਟੀ ਦਾ ਮਾਹੌਲ?
ਵਧੀਆ ਲੱਗਦਾ।
ਅੱਛਾ, ਕਿਹੜੀ ਕਿਹੜੀਆਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਤੁਹਾਨੂੰ ਲੱਗਦੀਆਂ ਵੀ ਇਹਨਾਂ ਨੇ ਵਧੀਆ ਕੀਤੀਆਂ?
ਘਰ ਜਾਣਾ ਜਿਹੜਾ ਹੋਗਾ ਘਰਾਂ ਦਾ ਮਾਫ ਹੋ ਗਿਆ ਜੀ, ਬਹੁਤ ਵਧੀਆ।
ਅੱਛਾ ਜੀ। ਨਹੀਂ, ਵਿੱਚ ਕਾਫੀ ਕਿਸਾਨਾਂ ਦਾ ਰੋਸ ਆ ਵੀ ਜਿਹੜਾ ਆਪਣੇ ਧਰਨੇ ਨੂੰ ਲੈ ਕੇ।
ਐ ਤਾਂ ਚੱਲੀ ਜਾਂਦਾ ਰੋਜ਼, ਐ ਤਾਂ ਰੋਜ਼ ਚੱਲੀ ਜਾਂਦਾ।
ਹਾਂਜੀ। ਅੱਛਾ ਜੀ।
ਐ ਤਾਂ ਕੋਈ ਇਹ ਤਾਂ ਬੀਜੇਪੀ ਨਾਲ ਹੀ ਟੱਕਰ ਹੈ।
ਠੀਕ। ਅੱਛਾ ਜੀ। ਅ, ਹੋਰ ਵੀ ਕਈ ਪਾਰਟੀਆਂ ਜਿਵੇਂ ਸਿਮਰਨਜੀਤ ਮਾਨ ਨਾਲ ਨੌਜਵਾਨ ਵਰਗ ਖੜਾ, ਉਹਨਾਂ ਬਾਰੇ ਕੀ ਕਹੋਗੇ?
ਹੋਰ ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਅਸੀਂ ਵੋਟ ਇਸੇ ਨੂੰ ਪਾਵਾਂਗੇ।
ਠੀਕ ਹੈ, ਧੰਨਵਾਦ। ਅ, ਸਾਡੇ ਨਾਲ ਇੱਧਰ ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅ, ਹਾਂਜੀ ਬਾਪੂ ਜੀ, ਕੀ ਨਾਂ ਜੀ ਆਪਣਾ? ਹਾਂਜੀ, ਜੈਬ ਸਿੰਘ। ਬਾਪੂ ਜੀ, ਕਿਹੜੀ ਪਾਰਟੀ ਨੂੰ ਐਤਕੀ ਵੋਟ ਪਾਓਗੇ?
ਇਸੇ ਨੂੰ ਪਾਵਾਂਗੇ ਜੀ, ਝਾੜੂ ਨੂੰ।
ਝਾੜੂ ਨੂੰ ਜੀ। ਕਿਹੜੇ ਕੰਮ ਕੀਤੇ ਨੇ ਝਾੜੂ ਨੇ ਜਿਹੜੇ ਵੋਟ ਪਾਓਗੇ?
ਝਾੜੂ ਕਰੀ ਜਾਂਦੇ ਨੇ ਸਾਰੋ ਸਰ, ਲਾਈਟ ਪੂਰੀ ਕਰਤੀ ਜੀ, ਲਾਈਟ ਬਥੇਰੀ ਵਧੀਆ ਦਿੰਦੇ ਨੇ।
ਨਹੀਂ, ਆਪਾਂ ਨੂੰ ਕੱਲੀ ਲਾਈਟ ਦੀ ਲੋੜ ਆ ਜਾਂ ਕੁਝ ਹੋਰ ਵੀ ਚਾਹੀਦਾ ਹੁੰਦਾ?
ਹੋਰ ਵੀ ਚਾਹੀਦਾ, ਸਾਰਾ ਕੁਝ ਹੀ ਹੈ।
ਅੱਛਾ, ਪੈਨਸ਼ਨਾਂ ਵਗੈਰਾ ਸਹੀ ਮਿਲਦੀਆਂ ਨੇ?
ਸਹੀ ਮਿਲਦੀ ਪੂਰੀਆਂ, ਪੂਰੀਆਂ ਵਧੀਆ ਮਿਲਦੀਆਂ।
ਚਲੋ ਠੀਕ ਹੈ। ਠੀਕ ਠੀਕ, ਧੰਨਵਾਦ। ਅਹ, ਹਾਂਜੀ, ਇਹ ਸੀ ਪਿੰਡ ਠੁੱਲੀਵਾਲ ਦੇ ਅ, ਜਿਹੜੇ ਸੱਥ ਦੇ ਆਪਣੇ ਵਿੱਚ ਬੈਠੇ ਹੁੰਦੇ ਆ ਨੌਜਵਾਨ ਬਜ਼ੁਰਗ ਨੇ, ਤੇ ਇਹਨਾਂ ਨੇ ਜਿਹੜਾ ਆਪ ਪਾਰਟੀ ਨੂੰ ਜਿਹੜਾ ਸਮਰਥਨ ਦਿੱਤਾ ਵੀ ਅਸੀਂ ਆਪ ਪਾਰਟੀ ਨੂੰ ਹੀ ਪਾਵਾਂਗੇ ਵੋਟ। ਤੇ ਇੱਕ ਇੱਧਰ ਸਾਡੇ ਨਾਲ ਹੋਰ ਬਾਈ ਨੇ।
ਸਾਰੀਆਂ ਮਿਲਦੀਆਂ ਨੇ ਦਵਾਈ।
ਹਾਂ ਬਾਈ ਜੀ, ਤੁਹਾਡਾ ਨਾਂ ਕੀ ਹੈ ਜੀ?
ਦਰਸ਼ਨ ਸਿੰਘ ਜੀ।
ਅੱਛਾ, ਤੇ ਬਾਈ ਜੀ ਕਿਹੜੀ ਪਾਰਟੀ ਨੂੰ ਸਪੋਰਟ ਕਰੋਗੇ?
ਅਸੀਂ ਤਾਂ ਜੀ ਇਹਨਾਂ ਨੇ ਭਗਵੰਤ ਮਾਨ ਨੇ ਪਾਉਣਾ ਵੀ ਦਵਾਈਆਂ ਦਾ ਹਸਪਤਾਲ ਸਹੂਲਤ ਬਹੁਤ ਜ਼ਿਆਦੇ ਆ।
ਅੱਛਾ,
ਬਾਕੀ ਜਿਹੜਾ ਹੋਰ ਆ ਬਿਜਲੀ ਦਾ ਇਹ ਪ੍ਰੋਗਰਾਮ ਆ, ਮੰਡੀਆਂ 'ਚ ਵੀ ਬੜਾ ਰੋਲੇ ਨਹੀਂ ਐਤਕੀ।
ਠੀਕ ਹੈ। ਨਹੀਂ, ਨ- ਨਸ਼ੇ ਨੂੰ ਲੈ ਕੇ ਜੇ ਗੱਲ ਕਰੀਏ, ਨਸ਼ਾ ਬਹੁਤ ਵੱਧ ਗਿਆ, ਉਹਦੇ ਬਾਰੇ ਕੀ ਕਹੋਗੇ?
ਹਾਂ, ਅੱਗੇ ਨਸ਼ਾ ਅਸੀਂ ਤਾਂ ਨਹੀਂ ਕਹਿ ਸਕਦੇ ਜੀ, ਅਸੀਂ ਤਾਂ ਆਪ ਹੀ ਨਹੀਂ ਭਰਦੇ, ਨਾ ਸਾਨੂੰ ਮਿਲਦਾ ਸੀ ਕਿ ਮੈਂ ਕਹਾਂਗੇ ਨਸ਼ਾ ਪਰ
ਅੱਛਾ, ਨਹੀਂ, ਨੌਜਵਾਨ ਜਿਹੜੇ ਮੁੰਡੇ ਨਸ਼ਾ ਕਰਨ ਲੱਗ ਗਏ, ਉਹਦੇ ਬਾਰੇ?
ਉਹ ਤਾਂ ਜੀ ਹੁਣ ਪਤਾ ਕੀ ਆ, ਹੁਣ ਕੋਈ ਨਾ ਤਾਂ ਕਿਸੇ ਨੂੰ ਕੁਛ ਖਵਾਉਂਦਾ ਨਾ ਲਿਆ ਕੇ ਦਿੰਦਾ, ਉਹ ਤਾਂ ਪਹਿਲਾਂ ਹੀ ਖਾਂਦੇ ਨੇ, ਪਹਿਲਾਂ ਸਰਕਾਰਾਂ ਵੇਲੇ ਲਾਏ ਵੇ ਨੇ।
ਜੀ। ਠੀਕ ਹੈ, ਠੀਕ
ਹੁਣ ਤਾਂ ਇਹਨਾਂ ਨੂੰ ਤਾਂ ਕਦੇ ਦਾਰੂ ਨਹੀਂ ਕਿਸੇ ਨੂੰ ਪਈ, ਕਦੇ ਕਿਸੇ ਨੂੰ ਭੁੱਕੀ ਨਹੀਂ ਖਵਾਈ।
ਠੀਕ ਹੈ।
ਉਹਨਾਂ ਨੇ ਪਹਿਲਾਂ ਸਰਕਾਰਾਂ ਬਾਦਲ ਵੇਲੇ ਸੀ, ਉਹ ਵੰਡਦੇ ਸੀ, ਉਦੋਂ ਖਾਣ ਖੂਣ ਲੱਗ ਗਏ ਲੋਕ।
ਸਰਕਾਰ ਦਾ ਸਿਸਟਮ ਕਿਵੇਂ ਲੱਗਦਾ, ਜਿਵੇਂ ਆਪਣੇ ਅੱਗੇ ਕੰਮ ਕਾਰ ਰੁਕ ਜਾਂਦੇ ਸੀ, ਹੋ ਰਹੇ ਨੇ?
ਸਾਨੂੰ ਤਾਂ ਐਂ ਜੀ ਵੀ ਥਾਣੇ 'ਚ ਵੀ ਕੰਮ ਹੁੰਦੇ ਨੇ, ਹਸਪਤਾਲ ਜਾਂਦੇ ਹਾਂ, ਸੱਦ ਕੁਛ ਪਹਿਲਾਂ ਹੁੰਦੀ ਆ, ਦਵਾਈ ਬੂਟੀ ਫਰੀ
ਜੀ ਜੀ
ਦਵਾਈ ਫਰੀ ਮਿਲਦੀ ਆ।
ਆ, ਜਿੰਨਾ ਕੁ ਹੁੰਦਾ ਉਨਾ ਵਧੀਆ ਕਰਿਆ ਇਹਨਾਂ ਨੇ।
ਠੀਕ ਹੈ।
ਹਾਂਜੀ।
ਅ, ਤਕਰੀਬਨ ਜਿਹੜਾ ਰੁਝਾਨ ਇਸ ਪਿੰਡ ਦਾ ਜਾਂ ਇਸ ਦੇ ਬਜ਼ੁਰਗ ਨੌਜਵਾਨ ਜਿਹੜੇ ਬੈਠੇ, ਸਭ ਦਾ ਇਹੀ ਲੱਗਦਾ ਕਿ ਜਿਹੜੀ ਅ, ਆਪ ਪਾਰਟੀ ਦੀ ਸਪੋਰਟ ਕਰ ਰਹੇ ਨੇ।
ਇਹ ਜਾਗਰਾ ਰਹਿ ਗਿਆ ਜਦੋਂ ਜਾਗਰਾ ਰਹਿ ਗਿਆ ਜਾਗਰਾ।
ਸੋ ਹੋਰ ਪਿੰਡਾਂ ਵਿੱਚ ਜਾ ਕੇ ਦੇਖਦੇ ਹਾਂ ਕਿ ਉਹ ਪਿੰਡਾਂ ਦਾ ਕੀ ਮਾਹੌਲ ਆ।
ਹਾਂ, ਉਹਨੂੰ ਫੋਨ ਮਾਰ ਕਿੱਥੇ
ਸੋ ਆਓ ਚੱਲਦੇ ਹਾਂ ਅਗਲੇ ਪਿੰਡ।
ਹੈਂ।